ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਉਪਕਾਰਦੀਪ ਪ੍ਰਿੰਸ ਨੇ ਪੁਲਿਸ ਦੇ ਇੱਕ ਏਐਸਆਈ ਦੀ ਮਿਲੀ ਭੁਗਤ ਨਾਲ ਵਿਰੋਧੀ ਧਿਰ ਵੱਲੋਂ ਉਹਨਾਂ ਤੇ ਝੂਠਾ ਪਰਚਾ ਦਰਜ ਕਰਾਉਣ ਦਾ ਆਰੋਪ ਲਗਾਇਆ ਹੈ। ਤਰਨਤਾਰਨ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਉਪਕਾਰਦੀਪ ਪ੍ਰਿੰਸ ਨੇ ਕਿਹਾ ਕਿ ਉਹਨਾਂ ਦੇ ਲੜਕੇ ਗਿਰੀਸ਼ ਕੁਮਾਰ ਤੇ ਕੁਝ ਲੋਕਾਂ ਨੇ ਹਮਲਾ ਕੀਤਾ ਸੀ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਕਰਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਸਗੋਂ ਉਲਟਾ ਉਹਨਾਂ ਦੇ ਪਰਿਵਾਰ ਤੇ ਝੂਠਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਕੀ ਹੋਈ ਸਾਰੀ ਘਟਨਾ, ਸੁਣਦੇ ਹਾਂ ਉਪਕਾਰਦੀਪ ਪ੍ਰਿੰਸ ਦੀ ਜ਼ੁਬਾਨੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਆਉਣ ਤੇ ਸਵਾਗਤ ਕਰਦਾ। ਮੇਰਾ ਨਾਮ ਉਪਕਾਰਦੀਪ ਪ੍ਰਿੰਸ, ਭਿੱਖੀਵਿੰਡ ਤੋਂ ਮੈਂ ਬਿਲੋਂਗ ਕਰਦਾ ਔਰ ਭਾਰਤੀ ਜਨਤਾ ਪਾਰਟੀ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਰਿਹਾ, ਜ਼ਿਲ੍ਹਾ ਜਨਰਲ ਸਕੱਤਰ ਰਿਹਾ, ਜ਼ਿਲ੍ਹੇ ਦਾ ਮੈਂ ਪ੍ਰਧਾਨ ਰਿਹਾ ਯੁਵਾ ਮੋਰਚਾ ਦਾ ਔਰ ਪਿਛਲੇ ਲੰਮੇ ਸਮੇਂ ਤੋਂ ਮੈਂ ਪਾਰਟੀ ਨਾਲ ਜੁੜਿਆ ਹਾਂ। ਮੇਰੇ ਬੇਟੇ ਗਿਰੀਸ਼ ਬੇਂਬੀ ਨੂੰ ਤੇਈ ਪੰਜ ਤਰੀਕ ਨੂੰ ਅਵਤਾਰ ਸਿੰਘ ਪੱਕਾ ਤੇ ਮਨੀਸ਼ ਕੁ- ਅਹ ਜਿਹੜਾ ਮੋਹਿਤ ਕੁਮਾਰ ਆ, ਇਹਨਾਂ ਨੇ ਰਾਤ ਨੌਂ ਵਜੇ ਦੇ ਕਰੀਬ ਜਦ ਮੇਰਾ ਬੇਟਾ ਆਪਣੇ ਸਾਡੇ ਪੁਰਾਣੇ ਘਰ ਚੋਂ ਮੱਥਾ ਟੇਕ ਕੇ ਆ ਰਿਹਾ ਸੀ, ਇਹਨਾਂ ਨੇ ਉਹਨਾਂ ਦੀਆਂ ਬਾਹਾਂ ਬੰਨ੍ਹ ਕੇ ਪਿਛਲੇ ਬੰਨੇ ਫੜ ਕੇ ਖੰਡੇ ਨੇ ਮੋਹਿਤ ਕੁਮਾਰ ਨੇ ਤੇ ਪਿਸਤੌਲ ਰੱਖ ਕੇ ਅਵਤਾਰ ਸਿੰਘ ਭੱਕੇ ਨੇ ਉਹਦੀ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ, ਜਿਸ ਉਪਰੰਤ ਉਹ ਬੇਟਾ ਮੇਰਾ ਜਦੋਂ ਘਰੇ ਆ ਗਿਆ, ਉਹਨੇ ਮੈਨੂੰ ਸਾਰੀ ਗੱਲ ਦੱਸੀ। ਅਸੀਂ ਤੁਰੰਤ ਥਾਣੇ ਗਏ, ਥਾਣੇ ਐਸਐਚਓ ਮੋਹਿਤ ਕੁਮਾਰ ਨੂੰ ਸਾਰੀ ਗੱਲ ਦੱਸੀ ਵੀ ਆਹ ਗੱਲ ਸਾਡੇ ਨਾਲ ਹੋਈ ਆ ਤੇ ਉਹਨਾਂ ਨੇ ਚਲੋ ਉਹ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਅ, ਦਾਖਲ ਹੋਵੋ ਜਾ ਕੇ, ਕਿਉਂਕਿ ਬੇਟੇ ਦੇ ਮਤਲਬ ਸੱਟਾਂ ਕਾਫੀ ਲੱਗੀਆਂ ਸੀ। ਫਿਰ ਅਸੀਂ ਉਹਦੇ ਉਪਰੰਤ ਆਪਣੇ ਬੇਟੇ ਨੂੰ ਪੱਟੀ ਦਾਖਲ ਕਰਾ ਦਿੱਤਾ, ਜਿਹਦੀ ਐਮਐਲਆਰ ਰਿਪੋਰਟਾਂ ਮੇਰੇ ਕੋਲ ਆ, ਉਹ ਮੈਂ ਜਾ ਕੇ ਥਾਣੇ ਦਿੱਤੀਆਂ, ਪਰ ਪੁਲਿਸ ਨੇ ਉਹ ਤੇ ਕੋਈ ਵੀ ਕਾਰਵਾਈ ਨਾ ਕਰਦੇ ਹੋਏ ਉਲਟਾ ਮੋਹਿਤ ਕੁਮਾਰ ਦੇ ਚੀਜ਼ੀ ਦੇ ਜਾਲੀ ਜਾਲੀ ਸੱਟ ਲਾਈ ਸੀ, ਜਿਹੜੀ ਇਹਨੇ ਆਪ ਲਾ ਕੇ ਦਾਖਲ ਹੋ ਗਿਆ ਤੇ ਹਸਪਤਾਲ ਦੇ ਵਿੱਚ, ਤੇ ਸਾਡੇ ਤੇ ਝੂਠਾ ਕੱਲ ਸ਼ਬਦ ਮੈਨੂੰ ਪਤਾ ਅ, ਦੱਸਿਆ ਗਿਆ ਵੀ ਤੇਰੇ ਮੇਰੇ ਬੇਟੇ ਤੇ ਮੇਰੇ ਭਰਾ ਤੇ ਤੇ ਮੇਰੇ ਮੇਰੇ ਉੱਪਰ ਇਹਨਾਂ ਨੇ ਮਤਲਬ ਤਿੰਨ ਸੌ ਛੱਬੀ ਦਾ ਪਰਚਾ ਜਿਹੜਾ ਵਾ ਝੂਠਾ ਦਰਜ ਕਰ ਦਿੱਤਾ, ਜਿਹਦੀ ਕਿ ਬਿਲਕੁਲ ਹੀ ਕੋਹਾਂ ਤੋਂ ਅਮ, ਲੱਖਾਂ ਤੱਥਾਂ ਤੋਂ ਦੂਰ ਹੈ। ਇਹ ਜਿਹੜਾ ਝੂਠ ਝੂਠ ਆ, ਬਿਲਕੁਲ ਸਰਾਸਰ ਆ। ਉਸ ਤੋਂ ਬਾਅਦ ਅ, ਮੈਂ ਮਤਲਬ ਜਿਹੜਾ ਇੱਕ ਬੋਰਡ ਬਣਾਉਣ ਦੀ ਵੀ ਗੱਲ ਕੀਤੀ ਗਈ, ਮੈਂ ਇੱਥੇ ਆਪਣੇ ਸਿਵਲ ਸਰਜਨ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਗਿਆ, ਜਿਹੜੀ ਕਿ ਮੇਰੇ ਕੋਲ ਆ, ਵੀ ਇਹਦੇ ਵਿੱਚ ਡਾਕਟਰਾਂ ਦਾ ਬੋਰਡ ਬਣਾ ਕੇ ਦਾ ਚੈੱਕ ਕੀਤਾ ਵੀ ਇਹਦੀ ਇਹਦੀ ਜਿਹੜੀ ਆ ਅ, ਜ- ਛੱਬੀ ਆ ਬਿਲਕੁਲ ਜਾ- ਜਾਲੀ ਤੇ ਝੂਠੀ ਬਣੀ ਆ। ਵੇਖੋ, ਇੱਕ ਬੰਨੇ ਤਾਂ ਮੈਂ ਉੱਥੇ ਜਾ ਕੇ ਪਹਿਲਾਂ ਇਹਨਾਂ ਤੋਂ ਪਹਿਲਾਂ ਦਰਖਾਸਤ ਵੀ ਦਿੱਤੀ, ਸਾਰਾ ਕੁਝ ਕੀਤਾ ਵਾ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਇਹ ਮੋਹਿਤ ਕੁਮਾਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਇਹ ਮੋਹਿਤ ਕੁਮਾਰ ਉਹ ਮੋਹਿਤ ਕੁਮਾਰ ਆ ਜਿਹਨੇ ਅੱਜ ਤੋਂ ਪਹਿਲਾਂ ਅਹ, ਮੇਰਾ ਇੱਕ ਐਫ ਆਈ ਆਰ ਨੰਬਰ ਇਕਤਾਲੀ ਮਿਤੀ ਅਹ, ਦੋ ਹਜ਼ਾਰ ਤੇਈ ਦੇ ਵਿੱਚ ਮੈਂ ਦਰਜ ਕਰਾਇਆ ਸੀ। ਉਦੋਂ ਵੀ ਇਸ ਬੰਦੇ ਨੇ ਆਪਣੀ ਜਾਲੀ ਛੱਬੀ ਬਣਾ ਕੇ ਤੇ ਮੇਰੇ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਬਾਅਦ ਵਿੱਚ ਪੁਲਿਸ ਨੂੰ ਕੈਂਸਲ ਕਰਨੀ ਪਈ, ਕਿਉਂਕਿ ਪੁਲਿਸ ਨੇ ਕਿਹਾ ਵੀ ਇਹਨੇ ਸੱਟਾਂ ਆਪ ਲਾਈਆਂ। ਇਹ ਇਹਨਾਂ ਚੀਜ਼ਾਂ ਦਾ ਆਦੀ। ਇਹਨਾਂ ਨੇ ਵਕਾਰ ਸਿੰਘ ਪੱਕੇ, ਉਹਨਾਂ ਨੇ ਇੱਕ ਪੱਕਾ ਬੰਦਾ ਰੱਖਿਆ ਵੀ ਜਦੋਂ ਮਰਜ਼ੀ ਚੀਜ਼ ਦੀ ਸੱਟ ਲਾ ਕੇ ਆਉਣੀ ਆ ਤੇ ਕਿਸੇ ਨਾ ਕਿਸੇ ਦੀ ਜਾਲੀ ਛੱਬੀ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਨਾ।
ਸਰ, ਜਿਸ ਤਰ੍ਹਾਂ ਕਿ ਤੁਹਾਡੇ ਬੇਟੇ ਦੀ ਕੁੱਟਮਾਰ ਹੋਈ ਆ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਤੁਸੀਂ ਕੀ ਮੰਗ ਪ੍ਰਸ਼ਾਸਨ ਕੋਲੋਂ ਕਰਦੇ ਜੀ ਕਿ ਕੀ ਕਾਰਵਾਈ ਨਾ ਹੋਣੀ?
ਹਾਂਜੀ। ਦੇਖੋ ਜੀ, ਮੈਂ ਤੇ ਬੇਨਤੀ ਕਰ ਸਕਦਾ ਪ੍ਰਸ਼ਾਸਨ ਨੂੰ। ਕੱਲ ਮੈਂ ਤੇ ਬਲੇਰ ਸਾਹਿਬ ਅਸੀਂ ਸਾਰੇ ਮਤਲਬ ਉੱਥੇ ਗਏ ਐਸਐਸਪੀ ਸਾਹਿਬ ਦੇ, ਬਲੇਰ ਸਾਹਿਬ ਨੇ ਜਾ ਕੇ ਐਸਐਸਪੀ ਸਾਹਿਬ ਨੂੰ ਸਾਰੀ ਗੱਲ ਦੱਸੀ, ਕਿਉਂਕਿ ਪੁਲਿਸ ਵੀ ਇਸ ਗੱਲ ਤੋਂ ਭਲੀ ਭਾਂਤ ਜਾਣ- ਜਾਣੂ ਆ ਵੀ ਕੋਈ ਵੀ ਉੱਥੇ ਲੜਾਈ ਨਹੀਂ ਹੋਈ ਜਿਹਦੇ ਵਿੱਚ ਕਿ ਛੱਬੀ ਦਾ ਗੁਰਜਲਟ ਆਵੇ। ਉੱਥੇ ਯਾਲੋ ਬਾਜ਼ਾਰ ਦੇ ਵਿੱਚ ਸਾਰੇ ਇਕੱਲੇ ਇਕੱਲੇ ਬੰਦੇ ਕੋ ਪਤਾ ਕਰੋ, ਸਾਡੀ ਕਾਲ ਡਿਟੇਲ ਕਢਾਓ ਵੀ ਅਸੀਂ ਹੈਗੇ ਕਿ ਨਹੀਂ ਹੈਗੇ ਉੱਥੇ। ਪੁਲਿਸ ਨੇ ਇਹਨਾਂ ਚੀਜ਼ਾਂ ਨੂੰ ਵਾਚਿਆ ਹੀ ਨਹੀਂ ਤੇ ਇੱਕ ਤਰਫਾ ਜਾ ਕੇ ਆਪਣਾ ਰਲ ਮਿਲ ਕੇ ਇਹਨੇ ਐਸਆਈ ਸਲਵਿੰਦਰ ਸਿੰਘ ਨੇ ਤੇ ਸਾਡੇ ਉੱਤੇ ਇਹਨਾਂ ਨੇ ਪਰਚਾ ਦਰਜ ਕਰ ਦਿੱਤਾ।
ਫਿਜ਼ੀਕਲ।
ਪ੍ਰੈਸ਼ਰ ਪਾਇਆ ਹੋਊਗਾ?
ਬਿਲਕੁਲ ਜੀ, ਪੁਲਿਸ ਅਹ, ਜਿਹੜਾ ਹੈਗਾ, ਵੇਖੋ, ਸਾਨੂੰ ਐਸਐਸਪੀ ਸਾਹਿਬ ਨੇ ਤਾਂ ਫੁੱਲ ਵਿਸ਼ਵਾਸ ਦਿਵਾਇਆ ਉਹ ਕਿ ਬਹੁਤ ਵਧੀਆ ਵਾ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਭਿੱਖੀਵਿੰਡ ਬਹੁਤ ਵਧੀਆ, ਐਸਐਚਓ ਸਾਹਿਬ ਨੇ ਵੀ ਗੱਲ ਅਹ, ਬਲੇਰ ਸਾਹਿਬ ਗਏ, ਉਹਨਾਂ ਨੇ ਗੱਲ ਸੁਣੀ ਆ ਵੀ ਅਸੀਂ ਕਾਲ ਡਿਟੇਲ ਕਢਾ ਕੇ ਤੁਹਾਡਾ ਪਰਚਾ ਕੈਂਸਲ ਕਰਾਂਗੇ। ਤੇ ਅਸੀਂ ਵੀ ਇਹੋ ਉਮੀਦ ਕਰਦੇ ਹਾਂ ਵੀ ਪ੍ਰਸ਼ਾਸਨ ਸਾਡੀ ਜਿਹੜੀ ਸਹੀ ਗੱਲ ਆ, ਸਹੀ ਜਿਹੜੀ ਦਿ- ਦਿਸ਼ਾ ਵੱਲ ਚੱਲ ਚੱਲਦੇ ਹੋਏ ਇਹਦੇ ਪਰਚੇ ਨੂੰ ਕੈਂਸਲ ਕੀਤਾ ਜਾਵੇ ਤੇ ਜਿਹੜੀ ਅਸਲੀ ਮਾਰਕਟਾਈ ਮੇਰੇ ਬੇਟੇ ਦੀ ਹੋਈ ਆ, ਚੌਂਕ ਦੇ ਵਿੱਚ ਪਿਸਤੌਲ ਰੱਖਿਆ ਵਾ, ਉਹਦੀ ਜਿਹੜੀ ਬਣਦੀ ਕਾਰਵਾਈ ਉਹਨਾਂ ਦੋਸ਼ੀਆਂ ਦੇ ਉੱਤੇ ਕੀਤੀ ਜਾਵੇ।
ਨਹੀਂ, ਜਿਵੇਂ ਕਿ ਪਰਚਾ ਉਹਨਾਂ ਦੇ ਹੋਇਆ ਵਾ ਤੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ?
ਜੀ। ਨਹੀਂ ਸਰ, ਪਹਿਲਾਂ ਜਿਹੜੇ ਐਫ ਆਈ ਆਰ ਨੰਬਰ ਇਕਤਾਲੀ ਆ ਨਾ ਜੀ, ਉਹਦੇ ਵਿੱਚ ਕੀ ਹੋਇਆ ਵੀ ਇੱਕ ਬੰਦੇ ਨੇ ਮਤਲਬ ਇਨਕੁਆਇਰੀ ਦੇ ਵਿੱਚ ਪੁਲਿਸ ਅਫਸਰਾਂ ਨੇ ਉਹਦਾ ਨਾਂ ਕੱਢ ਦਿੱਤਾ ਤੇ ਦੂਜੇ ਨੇ ਆਪਣੀ ਹਾਈ ਕੋਰਟ ਤੋਂ ਜ਼ਮਾਨਤ ਕਰਵਾਈ ਸੀ।
ਤੁਹਾਨੂੰ ਕੀ ਲੱਗਦਾ, ਕੋਈ ਰੰਜਿਸ਼ਬਾਜੀ ਕੋਈ?
ਰੰਜਿਸ਼ਬਾਜੀ ਵੇਖੋ ਜੀ, ਮੇਰਾ ਉਹਨਾਂ ਨਾਲ ਪੁਰਾਣਾ ਕੇਸ ਚੱਲਦਾ ਪਿਆ ਅਦਾਲਤ ਦੇ ਵਿੱਚ, ਜ- ਆਪਣੀ ਜਗ੍ਹਾ ਦਾ ਅਹ, ਇਹਨਾਂ ਨੇ ਜਾਲੀ ਬਿਆਨਾ ਤਿਆਰ ਕਰਕੇ ਕੋਰਟ ਚ ਲਾਇਆ ਸੀ, ਜਿਹਦੇ ਕਿ ਮੇਰੇ ਤਿੰਨ ਕੇਸ ਜਿਹੜੇ ਪੱਟੀ ਕੋਰਟ ਦੇ ਵਿੱਚ ਚੱਲਦੇ ਪਏ ਆ। ਇਹ ਸਾਨੂੰ ਹਰ ਵਾਰੀ ਲੰਘਦੇ ਆਉਂਦੇ ਟਿਚਰਾਂ ਕਰਦੇ ਆ, ਛੇੜਦੇ ਆ ਵੀ ਕਿਸੇ ਤਰੀਕੇ ਨਾਲ ਅਸੀਂ ਲੜਾਈ ਕਰਕੇ ਬਹਾਨਾ ਬਣਾ ਕੇ ਤੇ ਇਹਨਾਂ ਨੂੰ ਦਬਾਈਏ ਤੇ ਇਹਨਾਂ ਕੋਲੋਂ ਪੈਸੇ ਲਈਏ।
ਜੇਕਰ ਪ੍ਰਸ਼ਾਸਨ ਨੇ ਪਰਚਾ ਰੱਦ ਨਹੀਂ
ਫਿਰ ਅਸੀਂ ਵ- ਆਪਣਾ ਵੇਖੋ, ਸਾਨੂੰ ਉਮੀਦ ਤੇ ਪੂਰੀ ਆ ਵੀ ਐਸਐਸਪੀ ਸਾਹਿਬ, ਮੈਂ ਦੱਸਿਆ ਤੁਹਾਨੂੰ ਜਿਸ ਤਰ੍ਹਾਂ ਵੀ ਵਿਸ਼ਵਾਸ ਦਵਾਇਆ ਵਾ ਵੀ ਇਹ ਪਰਚਾ ਅਸੀਂ ਕੈਂਸਲ ਕਰਾਂਗੇ, ਕੋਈ ਜਾਲੀ ਆ। ਜੇ ਨਹੀਂ ਕਰਨਗੇ ਤੇ ਫਿਰ ਅਸੀਂ ਵੱਡੇ ਰੂਪ ਦੇ ਵਿੱਚ ਪੂਰਾ ਜ਼ਿਲ੍ਹੇ ਦੀ ਟੀਮ ਨੂੰ ਨਾਲ ਲੈ ਕੇ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਸਾਡੇ ਸਾਥੀ ਪਾਰਟੀ ਦੇ ਵਰਕਰ, ਅਸੀਂ ਜਾ ਕੇ ਭਿੱਖੀਵਿੰਡ ਚੌਂਕ ਦੇ ਵਿੱਚ ਧਰਨਾ ਲਾਵਾਂਗੇ।
ਤੁਹਾਨੂੰ ਕਿੱਦਾਂ ਅੱਜ ਕਰਨਾ ਪਿਆ ਜਿਹੜਾ ਕਾਨਫਰੰਸ ਰੱਖੀ ਆ? ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੇ ਕਾਨਫਰੰਸ ਰੱਖੀ ਜਿਹੜੀ?
ਵੇਖੋ, ਸਾਨੂੰ ਇਨਸਾ ਸਾਨੂੰ ਕੋਈ ਇਨਸਾਫ ਮੇਰੇ ਕੋਲ- ਅਸੀਂ ਤੁਹਾਨੂੰ ਸਿਰਫ ਇੱਕ ਪ੍ਰੈਸ, ਕਿਉਂਕਿ ਲੋਕਤੰਤਰ ਦਾ ਚੌਥਾ ਖੰਭ ਆ, ਇਸ ਕਰਕੇ ਦੱਸਿਆ ਗਿਆ ਵਾ ਵੀ ਅਸੀਂ ਪ੍ਰੈਸ ਦੇ ਵਿੱਚ ਆਪਣੀ ਗੱਲ ਰੱਖ ਸਕੀਏ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਇੱਥੇ ਕੀ ਕੁਝ ਹੋ ਰਿਹਾ ਵਾ। ਸ਼ਰੇਆਮ ਜ- ਜਾਲੀ ਮਤਲਬ ਪਰਚੇ ਛੱਬੀਆਂ ਬਣਾ ਕੇ ਪਰਚੇ ਦੇ ਰਹੇ ਆ ਔਰ ਇਹਨਾਂ ਨੇ ਸਾਰੇ ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਚਲੇਗਾ। ਸਾਰਾ ਭਿੱਖੀਵਿੰਡ ਸਾਨੂੰ ਇੱਕ ਹਿੰਦੂ ਹੋਣ ਦੇ ਨਾਤੇ ਟਾਰਗੇਟ ਰੱਖਿਆ ਗਿਆ ਵਾ ਵੀ ਇਹ ਹਿੰਦੂ ਇੱਥੋਂ ਛੱਡ ਕੇ ਚਲੇ ਜਾਣ, ਇਹ ਪਲਾਨ ਕਰ ਜਾਣ ਇੱਥੋਂ ਤੇ ਅਸੀਂ ਇਹਨਾਂ ਦੀ ਜਗ੍ਹਾ ਤੇ ਕਬਜ਼ਾ ਕਰੀਏ। ਆਉਣ ਡੈਪੂਟੇਸ਼ਨ ਸਾਰੇ ਭਰਾ ਭਰਾ ਸਾਡੇ ਰਾਮ ਲਾਲ ਜੀ, ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਜੀ, ਸਾਡੇ ਵੀਰ ਵੱਡੇ ਇਹ ਵੀ ਬੈਠੇ, ਭੈਣ ਜੀ ਅਮਨਦੀਪ ਕੌਰ ਬੈਠੇ ਆ, ਰੋਹਿਤ ਜੀ ਮੰਡਲ ਪ੍ਰਧਾਨ ਬੈਠੇ, ਸਾਰੇ ਗੁਰਮੁਖ ਸਿੰਘ ਬਲੇਰ ਬੈਠੇ ਆ। ਇਹ ਸਾਰੇ ਜਾਣੇ ਜਾ ਕੇ ਕਰ ਅੱਜ ਫੇਰ ਐਸਐਸਪੀ ਸਾਹਿਬ ਨੂੰ ਆਵੇਦਨ ਅ, ਬੇਨਤੀ ਕਰਾਂਗੇ ਵੀ ਜਿੰਨੀ ਛੇਤੀ ਤੋਂ ਛੇਤੀ ਹੋ ਜਲਦੀ ਤੋਂ ਜਲਦੀ ਜਾਂਚ ਕਰਵਾ ਕੇ ਇਹ ਪਰਚੇ ਨੂੰ ਕੈਂਸਲ ਕੀਤਾ ਜਾਵੇ ਤੇ ਸਾਨੂੰ ਨਿਆਂ ਦਿਵਾਇਆ ਜਾਵੇ।
ਇਹ ਜੀ ਸਾਡੇ ਛੋਟੇ ਵੀਰ ਉਪਕਾਰਦੀਪ ਪ੍ਰਿੰਸ, ਜਿਹੜੇ ਬਹੁਤ ਹੀ ਪੁਰਾਣੇ ਬੀਜੇਪੀ ਦੇ ਲੀਡਰ ਨੇ, ਕਿਉਂਕਿ ਵੱਖ-ਵੱਖ ਅਹੁਦਿਆਂ ਤੇ ਰਹੇ ਨੇ। ਕੁਝ ਇਹਨਾਂ ਦੇ ਨਿੱਜੀ ਰੰਜਿਸ਼ ਦਾ ਪੁਰਾਣਾ ਝਗੜਾ ਇਹਨਾਂ ਦਾ ਚੱਲਦਾ ਸੀ, ਜਿਸ ਤਹਿਤ ਇਹਨਾਂ ਦਾ ਕੁਝ ਦਿਨ ਪਹਿਲੋਂ ਵੀ ਝਗੜਾ ਹੋਇਆ ਸੀ। ਇਹਨਾਂ ਤੁਹਾਨੂੰ ਵਿਸਤਾਰ ਨਾਲ ਦੱਸ ਦਿੱਤਾ। ਡੀਐਸਪੀ ਸਾਹਿਬ ਦੀ ਇਹ ਨੌਲੇਜ ਦੇ ਵਿੱਚ ਸੀ, ਪਰ ਐਸਐਚਓ ਨੇ ਪਰਸੋਂ ਹੀ ਜੁਆਇਨ ਕੀਤਾ ਨਵਾਂ, ਹਰਪ੍ਰੀਤ ਸਿੰਘ ਉਹਨਾਂ ਨੇ। ਉੱਥੇ ਸਵਿੰਦਰ ਸਿੰਘ ਇੱਕ ਪੁਰਾਣਾ ਥਾਣੇਦਾਰ ਸੀ, ਜਿਹਨੂੰ ਸਭ ਕੁਝ ਪਤਾ ਸੀ। ਉਹਨੇ ਅਫਸਰਾਂ ਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ।
ਕਿਉਂਕਿ ਐਸਐਚਓ ਸਾਹਿਬ ਨੇ ਮੈਨੂੰ ਕੱਲ ਦੱਸਿਆ, ਉਹਨਾਂ ਉਹਨਾਂ ਦੇ ਧਿਆਨ 'ਚ ਵੀ ਨਹੀਂ ਲਿਆਂਦਾ ਤੇ ਆ ਜੀ ਰਿਜ਼ਲਟ ਪਿਆ ਜੀ, ਉਹ ਕਹਿ ਕੇ ਤੇ ਉਹ ਇਹਨਾਂ ਤੇ ਝੂਠਾ ਪਰਚਾ ਦਰਜ ਕਰਵਾਤਾ। ਇਹ ਸੁਵਿੰਦਰ ਸਿੰਘ ਏਐਸਆਈ ਦੀ ਮਿਲੀ ਭੁਗਤ ਆ, ਜਿਨੇ ਅਫਸਰਾਂ ਨੂੰ ਗੁੰਮਰਾਹ ਕਰਕੇ ਗਲਤੀ ਕੀਤੀ ਆ। ਮੈਨੂੰ ਕੱਲ ਜੋ ਥਾਣੇ 'ਚੋਂ ਪਤਾ ਲੱਗਾ, ਮੈਂ ਤੇ ਇੰਨੀ ਗੱਲ ਕਹਾਂਗਾ ਕਿ ਜੋ ਕੁਝ ਵੀ ਹੋਇਆ ਇਹ ਸਰਾਸਰ ਗਲਤ ਆ, ਕਿਉਂਕਿ ਇਹ ਗੱਲਾਂ ਜਿਹੜੀਆਂ ਚੀਜ਼ਾਂ ਨੇ ਸ਼ੋਭਾ ਨਹੀਂ ਦਿੰਦੀਆਂ।
ਜੇਕਰ ਨਾਮ ਨਾ ਮਿਲਿਆ ਫਿਰ ਕੀ ਹੋਊਗਾ?
ਨਹੀਂ ਜੀ, ਮੈਨੂੰ ਡਿਪਟੀ ਸਾਹਿਬ ਨੇ ਪੂਰਾ ਵਿਸ਼ਵਾਸ ਦਵਾਇਆ। ਮੈਂ ਐਸਐਸਪੀ ਨੂੰ, ਮੈਂ ਸਾਡੇ ਵਾਈਸ ਪ੍ਰਧਾਨ ਕੁਲਦੀਪ ਸਿੰਘ ਬੱਬੂ ਜੀ, ਜਿਹੜੇ ਬਹੁਤ ਹੀ ਪੁਰਾਣੇ ਪਾਰਟੀ ਦੇ ਬੰਦੇ ਨੇ, ਅਸੀਂ ਇਕੱਠੇ ਗਏ ਸੀ। ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਵੀ ਬੇਫਿਕਰ ਹੋ, ਮੈਂ ਇੱਥੇ ਸਾਰਾ ਰਿਕਾਰਡ ਮੰਗਾ ਕੇ ਮੈਂ ਬਿਲਕੁਲ ਇਨਸਾਫ ਦਵਾਵਾਂਗਾ। ਕੱਲ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਔਰ ਮੈਨੂੰ ਡੀਐਸਪੀ ਸਾਹਿਬ ਤੇ ਪੂਰਾ ਯਕੀਨ ਆ ਕਿ ਪੀ ਸਾਡੇ ਡਿਪਟੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਜੋ ਉਹਨਾਂ ਅੱਜ ਤੱਕ ਕਮਿਟਮੈਂਟ ਕੀਤੀ ਆ ਉਹਨੂੰ ਡਨ ਕੀਤਾ ਹੈ। ਕਿਉਂਕਿ ਮੈਂ ਤਾਂ ਹੀ ਅੱਗੇ ਅੱਜ ਸਿਰਫ ਦੱਸਣਾ ਇਸ ਕਰਕੇ ਯੋਗ ਸਮਝਿਆ ਕਿ ਸਾਡੀ ਪਾਰਟੀ ਲੈਵਲ ਤੇ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਬੰਦਿਆਂ ਤੇ ਝੂਠੇ ਪਰਚੇ ਹੋ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੁਝ ਬੰਦੇ ਆ ਉਹ ਆਪਸੀ ਮਿਲੀ ਭੁਗਤ ਕਰਕੇ ਉਹ ਜਾਣੀ ਕਿ ਗਲਤ ਪਰਚੇ ਕਰਵਾ ਕੇ ਸਾਡੇ ਬੰਦਿਆਂ ਨੂੰ ਦਬਾਉਣਾ ਚਾਹੁੰਦੇ ਆ।
ਇੱਕ ਜਿਹੜਾ ਇਹਨਾਂ ਨੇ ਇੱਕ ਹਿੰਦੂ ਕੈਟਾਗਰੀ ਦਾ ਦੱਸਿਆ ਕਿ ਅਸੀਂ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ, ਸਾਨੂੰ ਉੱਥੋਂ ਕੱਢਣਾ ਚਾਹੁੰਦੇ, ਇਹਦੇ ਬਾਰੇ ਕੀ ਕਹਿਣਾ?
ਮੈਂ ਇਹ ਗੱਲ ਕਹਾਂਗਾ ਵੀ ਇਹ ਕਈ ਵਾਰ ਕਈਆਂ ਬੰਦਿਆਂ ਦੀ ਸੋਚ ਗਲਤ ਹੁੰਦੀ ਹੈ ਜੀ। ਅਸੀਂ ਸਾਰੇ ਭਰਾ ਆ, ਭਾਵੇਂ ਕੋਈ ਵੀ ਬਰਾਦਰੀ ਆ। ਇੱਥੇ ਗੱਲ ਹਿੰਦੂ ਦੀ ਨਹੀਂ, ਪੰਜਾਬ ਦੇ ਵਿੱਚ ਸਾਰੇ ਹੀ ਰਹਿੰਦੇ ਆ ਜੀ। ਮੇਰੇ ਮਜ਼੍ਹਬੀ ਸਿੰਘ ਭਰਾ ਨੇ, ਈਸਾਈ ਨੇ, ਹਿੰਦੂ ਨੇ, ਬਾਹਮਣ ਨੇ, ਸਾਰੀਆਂ ਹੀ ਬਰਾ- ਬਰਾਦਰੀਆਂ ਨੇ, ਕੋਈ ਕਿਸੇ ਨੂੰ ਕੱਢ ਨਹੀਂ ਸਕਦਾ। ਮੈਂ ਇਹਦੇ ਭਰਾ ਨੂੰ ਕੋਈ ਗੱਲ ਨਹੀਂ, ਅਸੀਂ ਸਾਰੇ ਇਹਦੇ ਨਾਲ ਬੈਠੇ ਆ, ਐਡਾ ਕੋਈ ਗੱਲ ਨਹੀਂ ਹੁੰਦੀ। ਬਾਕੀ ਇਹ ਗੱਲ ਠੀਕ ਆ ਕਿ ਕੁਝ ਭਰਾ, ਸਾਡਾ ਭਰਾ ਆ, ਕਈ ਵਾਰ ਘਬਰਾ ਜਾਂਦਾ ਕਿਉਂਕਿ ਜਿੰਨੇ ਕਈ ਵਾਰ ਮਾਹੌਲ ਨਹੀਂ ਵੇਖਿਆ ਹੁੰਦਾ, ਉਸ ਵਾਸਤੇ ਬੜੀ ਵੱਡੀ ਗੱਲ ਹੁੰਦੀ ਆ। ਇਸ ਕਰਕੇ ਮੈਨੂੰ ਇਹ ਗੱਲ ਪਤਾ ਕਿ ਉਹ ਧੱਕਾ ਹੋ ਰਿਹਾ ਤੇ ਅਸੀਂ ਇਸੇ ਕਰਕੇ ਸਾਰੇ ਇਹਦੇ ਨਾਲ ਖੜੇ ਆ। ਬਿਲਕੁਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ, ਪਾਰਟੀ ਲੈਵਲ ਤੇ ਸਾਰੇ ਅਸੀਂ ਇਹਦੇ ਨਾਲ ਆ।